ਜਿਹੜਾ ਇਹ Agent ਆ, ਇਹਨਾਂ ਨੇ ਲਗਭਗ 3.5 ਸਾਲ ਪਹਿਲਾਂ ਇੱਕ ਮਜ਼ਦੂਰ ਕਿਸਾਨ ਤੋਂ 15 ਲੱਖ 40 ਹਜ਼ਾਰ ਰੁਪਇਆ ਲੈ ਲਿਆ ਸੀ ਤੇ ਜਿੱਥੇ ਇਹਦਾ ਦਫ਼ਤਰ ਸੀ, ਉੱਥੋਂ Agent ਦਫ਼ਤਰ ਛੱਡ ਕੇ ਆ ਗਈ ਆ ਤੇ ਇਸ ਮੁਹੱਲੇ ਦੇ ਵਿੱਚ ਇਹਨੇ ਆ ਕੇ ਆਪਦਾ ਜਿਹੜਾ ਮਕਾਨ ਕਿਰਾਏ ਤੇ ਲੈ ਲਿਆ। ਜਦੋਂ ਅਸੀਂ ਇਹਦੀ ਭਾਲ ਤੋੜ ਕੀਤੀ, ਤਕਰੀਬਨ 6-7 ਮਹੀਨੇ ਸਾਨੂੰ ਇਹਦਾ ਅਤਾ ਪਤਾ ਹੀ ਨਹੀਂ ਲੱਭਿਆ।
ਠੀਕ ਹੈ, ਹੁਣ ਅਸੀਂ DSP ਸਾਹਿਬ ਨਾਲ ਵੀ ਗੱਲ ਕੀਤੀ, ਸਾਰੀ ਗੱਲਬਾਤ ਹੋਈ ਆ, ਉੱਥੇ ਬੈਠੇ ਆ 2 ਘੰਟੇ। ਉਹਨਾਂ ਨੇ ਵੀ ਕਿਹਾ ਵੀ ਅਸੀਂ ਇਹ ਮਸਲੇ ਦਾ ਹੱਲ ਨਹੀਂ ਕਰ ਸਕਦੇ, ਅਸੀਂ ਪਰਚਾ ਨਹੀਂ ਦੇ ਸਕਦੇ। ਅਸੀਂ ਕਿਹਾ ਜੇ ਤੁਸੀਂ ਨਹੀਂ ਪਰਚਾ ਦੇ ਸਕਦੇ।
ਉਹਦੇ ਦਬਦਬਾ ਦੇ ਨਾਲ ਉਹ ਭਾਨੇ ਸਿੱਧੂ ਤੇ ਵੀ ਪਰਚਾ ਹੋਇਆ ਤੇ ਪਰ ਇਸ ਪਰਿਵਾਰ ਦੀ ਫੇਰ ਵੀ ਨਹੀਂ ਗੱਲ ਸੁਣੀ ਗਈ। ਫਿਰ ਜਦੋਂ ਜਥੇਬੰਦੀਆਂ ਦੇ ਤੌਰ ਤੇ ਫੇਰ ਆਏ, ਫਿਰ
22,000 ਰੁਪਇਆ ਅਗਸਤ ਦੇ ਵਿੱਚ ਇਹਨੇ ਲਵੀ ਮੇਰਾ ਪੈਂਡਿੰਗ ਸੀ ਇਹਦੇ ਕੋਲ ਤੇ ਇਹਨੇ ਲੜਾਈ ਝਗੜਾ ਕੀਤਾ ਮੇਰੇ ਨਾਲ ਤੇ ਫਿਰ ਅਸੀਂ ਚੌਂਕੀ ਥਾਣੇ ਗਏ ਤੇ ਅਸੀਂ ਕਿਹਾ ਲੈ ਵੀ ਸਾਡਾ 1,22,000 ਰੁਪਇਆ ਪੈਂਡਿੰਗ ਹੈ। ਉਹਨਾਂ ਨੇ ਰਾਜੀਨਾਮਾ ਕਰਾ ਕੇ 20-20 ਹਜ਼ਾਰ ਦੀਆਂ ਕਿਸ਼ਤਾਂ ਕਰਾ ਦਿੱਤੀਆਂ।
ਇੰਨਾ ਕੁ ਗਰੀਬ ਆ ਵੀ ਜਿਹੜਾ ਹਾਲਾਤ ਉਹਨਾਂ ਦੇ ਬਹੁਤ ਨਾਜ਼ੁਕ ਆ, ਵੀ ਉਹਨਾਂ ਨੂੰ ਕੁਛ ਨਾ ਕੁਛ ਤੁਸੀਂ ਦਿਓ। ਇਹਨੇ ਰਾਤ ਜਿਹੜਾ ਕੀਤਾ ਸੀ, ਕਹਿੰਦੀ ਮੈਂ ਜੀ ਸ਼ਨੀਚਰਵਾਰ ਨੂੰ ਦੇ ਦੂੰ, ਕੱਲ੍ਹ ਨੂੰ ਮੈਨੂੰ 12 ਵਜੇ ਜਿਹੜੇ ਚੈੱਕ ਆ ਜਾਣੇ ਆ ਤੇ ਮੈਂ ਤੈਨੂੰ ਸ਼ਨੀਚਰਵਾਰ ਨੂੰ ਪੈਸੇ ਦੇ ਦੂੰ।
ਅਸੀਂ ਇਹੀ ਮੰਗ ਕਰਦੇ ਹਾਂ ਕਿ ਲੈ ਵੀ ਸਾਡਾ ਘਰ ਖਾਲੀ ਕਰਾਇਆ ਜਾਵੇ ਤੇ ਸਾਡਾ ਜਿਹੜਾ ਪੈਂਡਿੰਗ ਹੈ, ਸਾਡਾ ਜੋ ਵੀ ਕਿਰਾਇਆ, ਸਾਡਾ ਬਿਜਲੀ ਬਿੱਲ ਹੈ, ਉਹ ਸਾਰਾ ਦਵਾਇਆ ਜਾਵੇ।
ਇੰਨੇ ਕੁ ਪੈਸੇ ਲੱਗਦੇ ਆ। ਜੇ ਇਹ ਪਰਿਵਾਰ ਸਿਆਣਾ ਹੁੰਦਾ, ਕਿਸੇ ਚੰਗੇ ਬੰਦੇ ਦੇ ਹੱਥੀਂ ਚੜ੍ਹਿਆ ਹੁੰਦਾ, ਇਹ ਇੱਥੇ ਕਾਹਤੋਂ ਆਉਂਦਾ? ਸਾਡੇ ਮੋਗੇ ਦੇ ਵਿੱਚ ਬਹੁਤ Agent ਬੈਠੇ ਸੀ, ਉੱਥੇ ਕਰ ਲੈਂਦੇ। ਪਰ ਇਹਨਾਂ ਨੂੰ ਠੱਗਣ ਵਾਸਤੇ ਜਿਹੜਾ ਇਹਨਾਂ ਦਾ ਪ੍ਰੋਸੀਜਰ ਬਣਾਇਆ ਹੋਇਆ ਸੀ, ਜਿਹੜੇ ਇਹਨਾਂ ਦੀਆਂ ਰਿਸ਼ਤੇਦਾਰੀਆਂ 'ਚ ਬੰਦੇ ਸੀ, ਉਹਨਾਂ ਨੇ ਗਾਂਹ ਦੀ ਗਾਂਹ ਲਿਆ ਕੇ ਪ੍ਰਮੋਟ ਕਰਕੇ ਇਹਨਾਂ ਨੂੰ ਪੈਸਾ ਦਿੱਤਾ ਤੇ ਇਹਨਾਂ ਨੇ ਹੜੱਪ ਕੀਤਾ। ਜੇ ਇੰਨੀ ਸਮਝ ਵਾਲੇ ਹੁੰਦੇ, ਇਹ ਕਾਹਤੋਂ ਆਉਂਦੇ ਇੱਥੇ? ਇਹ ਸਾਡੇ ਕੋਲੇ ਮੋਗੇ ਵੀ ਆ ਸਕਦੇ ਸੀ।
ਪੁਲਿਸ ਕਾਰਵਾਈ ਬਣਦੀ, ਉਹਨਾਂ ਨੂੰ ਸਮਝਾਇਆ ਵੀ ਜਿਹੜਾ ਉਹਨਾਂ ਦਾ ਲੈਣ ਦੇਣ ਹੋਇਆ ਉਹ ਮੋਗੇ ਹੋਇਆ, ਉੱਥੇ ਉਹਨਾਂ ਨੇ ਪੈਸੇ ਦੇ ਅਕਾਊਂਟ 'ਚ ਪਾਏ ਨੇ, ਪਲੱਸ ਜਿੱਥੇ ਇਹਦਾ ਆਫਿਸ ਹੋਏਗਾ ਮਾਡਲ ਟਾਊਨ ਥਾਣੇ, ਵੀ ਉੱਥੇ ਜਾ ਕੇ ਆਪਣੀ ਚਾਰਾਜੋਈ ਕਰਨ, ਆਪਣਾ ਜੋ ਕਾਨੂੰਨੀ ਕਾਰਵਾਈ ਕਰਵਾਉਣ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। Immigration ਵਾਲਿਆਂ ਤੋਂ ਲੋਕ ਬੜੇ ਪਰੇਸ਼ਾਨ ਨੇ, ਕਿਉਂਕਿ ਜਿਹੜੇ ਬਿਨਾਂ ਲਾਇਸੈਂਸ ਤੋਂ Immigration ਦਾ ਕੰਮ ਕਰਦੇ ਨੇ, ਉਹ ਲੋਕਾਂ ਨੂੰ ਠੱਗਣ ਦਾ ਕੰਮ ਕਰਦੇ ਨੇ। ਇਸੇ ਤਰ੍ਹਾਂ ਦੀ ਇੱਕ ਮਾਮਲਾ ਲੁਧਿਆਣਾ ਦੇ ਸੈਕਟਰ 32 ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ Immigration ਵਾਲੇ ਦੇ ਘਰ ਦੇ ਬਾਹਰ ਜਿਹੜਾ ਹੈਗਾ ਵਾ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਹੈਗਾ ਵਾ ਧਰਨਾ ਲਗਾਇਆ ਗਿਆ ਆ, ਕਿਉਂਕਿ ਉਹਨਾਂ ਨੇ ਉਹਨਾਂ ਨੂੰ ਨਾ ਤਾਂ ਉਹਨਾਂ ਦੇ ਪੈਸੇ ਦਿੱਤੇ ਨੇ ਤੇ ਨਾ ਹੀ ਕੋਈ ਵੀਜ਼ਾ ਲਗਵਾ ਕੇ ਦਿੱਤਾ ਹੈ। ਪੂਰਾ ਮਾਮਲਾ ਕੀ ਹੈ, ਜਾਣ ਲੈਂਦੇ ਆ। ਬਾਈ ਜੀ, ਕੀ ਨਾਮ ਤੁਹਾਡਾ?
ਇੰਦਰਮੋਹਨ ਸਿੰਘ ਪੱਤੋ ਜੀ।
ਸਰ, ਦੱਸਿਓ ਵੀ ਕੀ ਇਹ ਮਾਮਲਾ ਸੀਗਾ, ਤੁਸੀਂ ਅੱਜ ਸਾਰੇ ਇੱਥੇ ਇਕੱਠੇ ਹੋਏ ਹੋ, ਕਿਉਂਕਿ ਰਾਸ਼ਨ ਪਾਣੀ ਵੀ ਤੁਸੀਂ ਨਾਲ ਹੀ ਲੈ ਕੇ ਆਏ ਹੋ।
ਧੰਨਵਾਦ ਆ ਤੁਹਾਡਾ ਮੀਡੀਆ ਦਾ, ਜਿਹੜਾ ਤੁਸੀਂ ਸਾਡੇ ਕੋਲੇ ਚੱਲ ਕੇ ਆਏ ਆ। ਅਸੀਂ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਆਏ ਆ, ਨਿਹਾਲ ਸਿੰਘ ਵਾਲਾ ਦੀ ਟੀਮ। ਜਿਹੜਾ ਇਹ Agent ਆ, ਇਹਨਾਂ ਨੇ ਲਗਭਗ 3.5 ਸਾਲ ਪਹਿਲਾਂ ਇੱਕ ਮਜ਼ਦੂਰ ਕਿਸਾਨ ਤੋਂ 15 ਲੱਖ 40 ਹਜ਼ਾਰ ਰੁਪਇਆ ਲੈ ਲਿਆ ਸੀ ਵੀ ਜਿਹੜਾ ਤੁਹਾਡੇ ਬੇਟੇ ਨੂੰ ਤੇ ਨੂੰਹ ਨੂੰ ਕੈਨੇਡਾ ਦੇ ਵਿੱਚ ਭੇਜਿਆ ਜਾਊਗਾ। ਉਸ ਤੋਂ ਬਾਅਦ ਇਹਨਾਂ ਨੇ ਕੋਈ ਉਹਨਾਂ ਦਾ ਕੀਤਾ ਨਹੀਂਗਾ। ਜਦੋਂ ਪਤਾ ਲੱਗਿਆ ਵੀ ਇਹ ਜਿਹੜੀ Agent ਆ, ਇਹ ਸਾਡੇ ਜਿਹੜੇ ਕਾਗਜ਼ ਪੱਤਰ ਕੁਛ ਨਹੀਂ ਲਾਇਆ, ਜਿਹੜੇ ਪੈਸੇ ਸਾਡੇ ਨਾਲ ਧੋਖਾ ਹੋ ਗਿਆ। ਉਹਦੇ ਬਾਅਦ ਜਦੋਂ ਇਹਨਾਂ ਨਾਲ ਗੱਲ ਕੀਤੀ ਤੇ ਜਿੱਥੇ ਦਾ ਦਫ਼ਤਰ ਸੀ, ਉੱਥੋਂ Agent ਦਫ਼ਤਰ ਛੱਡ ਕੇ ਆ ਗਈ ਆ ਤੇ ਇਸ ਮਹੱਲੇ ਦੇ ਵਿੱਚ ਇਹਨੇ ਆ ਕੇ ਆਪਦਾ ਜਿਹੜਾ ਮਕਾਨ ਕਿਰਾਏ ਤੇ ਲੈ ਲਿਆ। ਜਦੋਂ ਅਸੀਂ ਇਹਦੀ ਭਾਲ ਤੋੜ ਕੀਤੀ, ਤਕਰੀਬਨ 6-7 ਮਹੀਨੇ ਸਾਨੂੰ ਇਹਦਾ ਅਤਾ ਪਤਾ ਹੀ ਨਹੀਂ ਲੱਭਿਆ। ਅਸੀਂ ਗਰਮੀ ਦੇ ਮੌਸਮ ਦੇ ਵਿੱਚ ਪਿੰਡੋਂ 10-15 ਮੁੰਡੇ ਹਰ ਰੋਜ਼ ਲੈ ਕੇ ਆਉਣੇ ਤੇ ਇੱਥੇ ਮਹੱਲਿਆਂ ਦੇ ਵਿੱਚ ਗੇੜਾ ਦੇਣਾ ਤੇ ਪਤਾ ਕਰਨਾ ਵੀ ਕਿੱਥੇ ਆ ਇਹ Agent. ਤੇ ਅਖੀਰੀ ਜਦੋਂ ਅਸੀਂ 6-7 ਮਹੀਨਿਆਂ ਦੀ ਮੁਸ਼ੱਕਤ ਦੇ ਨਾਲ ਇੱਕ ਦਿਨ ਇਸ ਬਾਰ ਦੇ ਮੂਹਰੇ ਇਹਦੀ ਸਕੂਟਰੀ ਖੜੀ ਵੇਖ ਲਈ PB 25 number ਤੇ, ਜਿਹੜੀ ਜਗਰਾਉਂ ਦੀ ਸੀ, ਕਿਉਂਕਿ ਇਹਦਾ ਪਿੰਡ ਜਗਰਾਉਂ ਏਰੀਏ ਦੇ ਵਿੱਚ ਪੈਂਦਾ। ਜਦੋਂ ਉਸ ਤੋਂ ਬਾਅਦ ਅਸੀਂ ਆਏ ਤਾਂ ਉਦੋਂ ਭਾਨਾ ਸਿੱਧੂ ਇਸ ਕੇਸ ਦੇ ਵਿੱਚ ਆਇਆ ਸੀ ਪੈਸੇ ਦਵਾਉਣ ਦੀ ਖਾਤਰ। ਇਸ Agent ਦਾ ਜਿਹੜਾ ਬੋਲਬਾਲਾ, ਇਹਦਾ ਜਿਹੜਾ ਫਾਦਰ ਆ, ਉਹ ਨਾਇਬ ਕੋਰਟ ਆ ਪੁਲਿਸ ਦੇ ਵਿੱਚ, ਉਹਦੇ ਦਬਦਬਾ ਦੇ ਨਾਲ ਉਹ ਭਾਨੇ ਸਿੱਧੂ ਤੇ ਵੀ ਪਰਚਾ ਹੋਇਆ ਤੇ ਪਰ ਇਸ ਪਰਿਵਾਰ ਦੀ ਫੇਰ ਵੀ ਨਹੀਂ ਗੱਲ ਸੁਣੀ ਗਈ। ਫਿਰ ਜਦੋਂ ਜਥੇਬੰਦੀਆਂ ਦੇ ਤੌਰ ਤੇ ਫੇਰ ਆਏ, ਫਿਰ ਜੱਦੋ-ਜਹਿਦ ਕਰਕੇ ਇਹਨੇ 7 ਲੱਖ ਰੁਪਈਆ ਤਕਰੀਬਨ ਜਿਹੜਾ ਮੋੜਿਆ ਇਸ ਪਰਿਵਾਰ ਨੂੰ। ਤੇ ਜਿਹੜਾ ਅੱਜ ਤੋਂ 9 ਮਹੀਨੇ ਪਹਿਲਾਂ ਇੱਥੇ ਭੁਪਿੰਦਰ ਸਿੰਘ SHO ਜਿਹੜਾ ਥਾਣਾ 7 ਨੰਬਰ ਆ ਤੇ ਸੁਖਦੇਵ ਸਿੰਘ ਬਰਾੜ ਜਿਹੜਾ ਗਿੱਲ ਚੌਂਕ ਦੇ ਵਿੱਚ DSP ਬਤੌਰ ਇੱਥੇ ਬੈਠੇ ਸੀ, ਉਹਨਾਂ ਨੇ ਸਾਡਾ ਸਮਝੌਤਾ ਕਰਾਤਾ ਸੀ ਵੀ 3 ਮਹੀਨਿਆਂ ਨੂੰ 6,90,000 ਰੁਪਈਆ ਜਿਹੜਾ ਉਹ Agent ਤੁਹਾਨੂੰ ਦੇਊਗੀ। ਅਸੀਂ ਵਿਸ਼ਵਾਸ ਕਰਕੇ, ਯਕੀਨ ਕਰਕੇ ਅਸੀਂ ਮੁੜ ਗਏ ਸੀ। ਜਦੋਂ ਅਸੀਂ 3 ਮਹੀਨਿਆਂ ਬਾਅਦ ਫੇਰ ਆਏ ਭੁਪਿੰਦਰ ਸਿੰਘ ਕੋਲੇ ਤੇ ਉਹਨਾਂ ਨੇ ਕਿਹਾ, ਇਹਨੇ ਕੁਛ ਕਿਹਾ ਵੀ ਮੇਥੋਂ ਪੈਸੇ ਨਹੀਂ ਤਿਆਰ ਹੋਏ, ਮੈਨੂੰ ਮਹੀਨਾ ਦੇ ਦਿਓ, ਮੈਨੂੰ 2 ਦਿਨ ਦੇ ਦਿਓ, ਮੈਨੂੰ 10 ਦਿਨ ਦੇ ਦਿਓ। ਲਗਾਤਾਰ ਇਸੇ ਤਰ੍ਹਾਂ ਚੱਲਦੇ ਫਰਵਰੀ ਦੇ ਵਿੱਚ ਆ ਕੇ ਇਹਨੇ 50,000 ਰੁਪਈਆ ਫੇਰ ਸਾਡੇ ਖਾਤੇ 'ਚ ਪਾਇਆ ਉਸ 690 ਦੇ ਵਿੱਚੋਂ। ਫੇਰ ਇਹਦੇ ਨਾਲ ਲਗਾਤਾਰ ਗੱਲਬਾਤ ਚੱਲਦੀ ਰਹੀ ਆ। ਰਾਤ ਵੀ ਇਹਦੇ ਨਾਲ ਗੱਲ ਚੱਲੀ ਸੀ ਵੀ ਭਾਈ ਤੂੰ ਪੈਸੇ ਦੇ, ਨਹੀਂ ਤਾਂ ਸਾਨੂੰ ਜਿਹੜਾ ਕਿਸਾਨ ਆ ਜਿਹਨੇ ਪੈਸੇ ਦਿੱਤੇ ਉਹਨੇ ਆਪਦੀ ਪੈਲੀ ਵੀ ਵੇਚਤੀ, ਘਰ ਵੀ ਗਹਿਣੇ ਕਰਤਾ, ਕਿਉਂਕਿ ਉਹਨਾਂ ਕੋਲੇ ਰੋਟੀ ਦਾ ਸਾਧਨ ਵੀ ਨਹੀਂ। ਜਿਹੜਾ ਪਰਿਵਾਰ ਆ ਇੰਨਾ ਕੁ ਗਰੀਬ ਆ ਵੀ ਜਿਹੜਾ ਹਾਲਾਤ ਉਹਨਾਂ ਦੇ ਬਹੁਤ ਨਾਜ਼ੁਕ ਆ, ਵੀ ਉਹਨਾਂ ਨੂੰ ਕੁਛ ਨਾ ਕੁਛ ਤੁਸੀਂ ਦਿਓ। ਇਹਨੇ ਰਾਤ ਜਿਹੜਾ ਕੀਤਾ ਸੀ, ਕਹਿੰਦੀ ਮੈਂ ਜੀ ਸ਼ਨੀਚਰਵਾਰ ਨੂੰ ਦੇ ਦੂੰ, ਕੱਲ੍ਹ ਨੂੰ ਮੈਨੂੰ 12 ਵਜੇ ਜਿਹੜੇ ਚੈੱਕ ਆ ਜਾਣੇ ਆ ਤੇ ਮੈਂ ਤੁਹਾਨੂੰ ਸ਼ਨੀਚਰਵਾਰ ਨੂੰ ਪੈਸੇ ਦੇ ਦੂੰ, 15 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ 1.5 ਲੱਖ ਰੁਪਈਆ ਦਿੱਤਾ ਜਾਊ। ਹੁਣ ਜਦੋਂ ਦੇ ਅਸੀਂ 1 ਵਜੇ ਦੇ ਆਏ ਵੇ ਆ, ਕੋਈ ਰਾਬਤਾ ਨਹੀਂ, ਕੋਈ ਸਾਡੇ ਨਾਲ ਸਾਹਬ ਸਲਾਮ ਨਹੀਂ, ਕੋਈ ਸਾਡੇ ਨਾਲ ਇਹ ਗੱਲ ਨਹੀਂ। ਪੁਲਿਸ ਪ੍ਰਸ਼ਾਸਨ ਨੇ ਸਾਨੂੰ ਜ਼ਰੂਰ ਸੱਦਿਆ ਸੀ ਵੀ ਪ੍ਰਧਾਨ ਜੀ ਉਹਦੇ ਜੀ ਤੁਸੀਂ ਪਰਚਾ ਕਰਾ ਦਿਓ ਜੀ, ਉਹਦਾ ਤੁਸੀਂ ਐਂ ਕਰ ਦਿਓ ਜੀ, ਉਹ ਜਿਉਂ ਕਰ ਦਿਓ। ਜਿਹੜੇ ਇਹ ਗੱਲਾਂ ਕਰਦੇ ਆ ਉਹਨਾਂ ਨਾਲ ਇਹ ਗੱਲਾਂ ਜਿਹੜੀਆਂ ਸੋਲਵ ਨਹੀਂ ਹੁੰਦੀਆਂ ਹੁੰਦੀਆਂ। ਜਿਹੜੀ ਪੁਲਿਸ ਆ ਉਹ ਵੀ ਇਹਦਾ ਫਾਦਰ ਪੁਲਿਸ ਦੇ ਹੋਣ ਦੇ ਨਾਤੇ ਉਹ ਉਹਨਾਂ ਦੇ ਪੱਖ 'ਚ ਹੀ ਡੱਕਾ ਸਿੱਟ ਰਹੇ ਆ, ਕਿਸਾਨਾਂ ਮਜ਼ਦੂਰਾਂ ਦੀ ਕੋਈ ਗੱਲ ਨਹੀਂ ਕਰ ਰਹੇ।
ਸਰ, ਜਿਹੜਾ 15 ਲੱਖ ਰੁਪਏ ਤੁਸੀਂ ਦਿੱਤਾ ਹੈ, ਜੇ ਆਪਾਂ ਇੱਕ ਨੰਬਰ ਦੇ ਵਿੱਚ ਜਾਣਾ ਹੋਵੇ ਤੇ ਇੰਨੇ ਪੈਸੇ ਲੱਗਦੇ ਹੀ ਨਹੀਂਗੇ। ਹੁਣ ਸਾਡੇ ਵੀ ਅਸੀਂ ਜੇ ਆਪਾਂ ਪਰਸਨਲੀ ਗੱਲ ਕਰਦੇ ਹਾਂ, ਅਸੀਂ ਆਪਣੇ ਬੰਦੇ ਵੀ ਭੇਜੇ ਆ ਤੇ ਬਿਲਕੁਲ ਕੋਈ ਲੱਖ 1.5 ਲੱਖ ਰੁਪਏ ਜਿਹੜਾ ਸਰਕਾਰੀ ਲੱਗਦਾ ਹੈ ਫੀਸਾਂ ਉਹੀ ਲੱਗਦੇ ਨੇ, ਤੇ 15 ਲੱਖ ਕਿੱਦਾਂ ਦੇਤਾ?
ਦੇਖੋ, ਜਿਹੜੇ ਇਹ ਮਸਲੇ ਆ ਨਾ, ਜਿਹੜੇ ਬੰਦੇ ਜਾਣਕਾਰ ਆ ਜਾਂ ਜਿਨ੍ਹਾਂ ਦੇ ਬੱਚੇ ਜਾਂਦੇ ਆ ਜਾਂ ਜਿਹੜੇ ਲੋਕਾਂ ਦੇ ਵਿੱਚ ਵਿਚਰਦੇ ਆ, ਉਹਨਾਂ ਨੂੰ ਪਤਾ ਸਾਰਿਆਂ ਨੂੰ ਵੀ ਇੰਨੇ ਕੁ ਪੈਸੇ ਲੱਗਦੇ ਆ। ਜੇ ਇਹ ਪਰਿਵਾਰ ਸਿਆਣਾ ਹੁੰਦਾ, ਕਿਸੇ ਚੰਗੇ ਬੰਦੇ ਦੇ ਹੱਥੀਂ ਚੜਿਆ ਹੁੰਦਾ, ਇਹ ਇੱਥੇ ਕਾਹਤੋਂ ਆਉਂਦਾ?
ਸਾਡੇ ਮੋਗੇ ਦੇ ਵਿੱਚ ਬਹੁਤ Agent ਬੈਠੇ ਸੀ, ਉੱਥੇ ਕਰ ਲੈਂਦੇ, ਪਰ ਇਹਨਾਂ ਨੂੰ ਠੱਗਣ ਵਾਸਤੇ ਜਿਹੜਾ ਇਹਨਾਂ ਦਾ ਪ੍ਰੋਸੀਜਰ ਬਣਾਇਆ ਹੋਇਆ ਸੀ, ਜਿਹੜੇ ਇਹਨਾਂ ਦੀਆਂ ਰਿਸ਼ਤੇਦਾਰੀਆਂ 'ਚ ਬੰਦੇ ਸੀ, ਉਹਨਾਂ ਨੇ ਗਾਂਹ ਦੀ ਗਾਂਹ ਲਿਆ ਕੇ ਪ੍ਰਮੋਟ ਕਰਕੇ ਇਹਨਾਂ ਨੂੰ ਪੈਸਾ ਦਿੱਤਾ ਤੇ ਇਹਨਾਂ ਨੇ ਹੜੱਪ ਕੀਤਾ। ਜੇ ਇੰਨੀ ਸਮਝ ਵਾਲੇ ਹੁੰਦੇ, ਇਹ ਕਾਹਤੋਂ ਆਉਂਦੇ ਇੱਥੇ? ਇਹ ਸਾਡੇ ਕੋਲੇ ਮੋਗੇ ਵੀ ਆ ਸਕਦੇ ਸੀ।
ਤੇ ਹੁਣ ਤੁਸੀਂ ਇੱਥੇ ਰਾਸ਼ਨ ਪਾਣੀ ਵੀ ਮੈਂ ਦੇਖ ਰਿਹਾ ਵੀ ਇੱਥੇ ਚਾਹ ਪਾਣੀ ਵੀ ਬਣ ਰਿਹਾ ਆ। ਤੁਸੀਂ ਹੁਣ ਝੰਡੇ ਲੈ ਕੇ ਇੱਥੇ ਆਏ ਹੋ ਔਰ ਮੈਨੂੰ ਲੱਗਦਾ ਤੁਸੀਂ ਪੱਕਾ ਹੀ ਇੱਥੇ ਧਰਨਾ ਲਗਾਓਗੇ ਜਿੰਨੀ ਦੇਰ ਤੁਹਾਨੂੰ ਪੈਸੇ ਨਹੀਂ ਮਿਲਦੇ, ਕੀ ਇਦਾਂ ਹੀ ਆ?
ਹਾਂਜੀ, ਅਸੀਂ ਪੱਕਾ ਹੀ ਧਰਨਾ ਲਾਵਾਂਗੇ। ਇਹਦੇ ਵਿੱਚ ਖਾਸੀਅਤ ਤੁਹਾਨੂੰ ਹੋਰ ਦੱਸਦੇ ਹਾਂ। ਜਿਹੜੀ ਇਹ Agent ਆ ਨਾ, ਇਹਨੇ ਇਹ ਮਕਾਨ ਕਿਰਾਏ ਤੇ ਲਿਆ ਸੀ। ਲਗਭਗ ਜਦੋਂ ਦਾ ਸਾਡਾ ਚੱਕਰ ਚੱਲ ਰਿਹਾ, ਉਦੋਂ ਦੀ ਉਹ ਇੱਥੇ ਬੈਠੀ ਹੈ। ਜਦੋਂ ਅਸੀਂ ਪਿਛਲੇ 8-9 ਮਹੀਨੇ ਤੋਂ ਧਰਨਾ ਲਾਉਣਾ ਸੀ ਨਾ, ਇਹ ਜਿਹੜਾ ਮਕਾਨ ਮਾਲਕ ਸੀ, ਇਹਨਾਂ ਨੇ ਵੀ ਸਾਨੂੰ ਠੋਕਰਤਾ ਸੀ ਵੀ ਸਾਡੀ ਮਹੱਲੇ 'ਚ ਬੇਇੱਜ਼ਤੀ ਹੋਊ, ਸਾਡੇ ਬਾਹਰ 'ਚ ਧਰਨਾ ਨਾ ਲਾਓ, ਇੱਦਾਂ ਨਾ ਲਾਓ ਕਰਨ। ਜਦੋਂ ਉਹ ਭੈਣ ਨਾਲ, ਉਹ ਭੈਣ ਵੀ ਸਾਡੀ ਮੋਗੇ ਦੀ ਆ, ਪਰਿਵਾਰ ਨਾਮਾਂ 'ਚੋਂ ਆ, ਪਰਿਵਾਰ ਮੋਗੇ ਦੇ ਆ। ਜਦੋਂ ਉਹਦੇ ਨਾਲ ਗੱਲ, ਉਹਨੂੰ ਅਸੀਂ ਬਕਾਇਦਾ ਦੱਸਿਆ ਵੀ ਬੀਬੀ, ਜਿੱਦੇ ਤੂੰ ਉਠਾਉਣ ਲੱਗੀ, ਤੇਰੇ ਨਾਲ ਵੀ ਆਹ ਕੁਛ ਹੋਣਾ। ਹੁਣ ਜਦੋਂ ਅਸੀਂ ਆ ਕੇ ਗੱਲ ਕੀਤੀ ਆ, ਉਹ ਗੱਲ ਕਲੀਅਰ ਹੋ ਚੁੱਕੀ ਆ। ਨਾ ਤਾਂ ਉਹਨਾਂ ਨੂੰ ਕਿਰਾਇਆ, ਨਾ ਉਹਨਾਂ ਨੂੰ ਬਿਜਲੀ ਤੇ ਨਾ ਉਹਨਾਂ ਦਾ ਮਕਾਨ ਖਾਲੀ ਕੀਤਾ ਜਾਂਦਾ। ਇਸ ਤੋਂ ਉੱਪਰ ਅਸੀਂ ਹੋਰ ਕਈ ਵੇਖਿਆ, ਉਹਨਾਂ ਨੇ ਸਾਨੂੰ 7-8 ਕੇਸ ਆ ਜਿਹੜੇ ਪਰਿਵਾਰਕ ਜਿਨ੍ਹਾਂ ਦੇ ਮਕਾਨ ਮਾਲਕ ਆ, ਉਹਨਾਂ ਨੇ ਦਿਖਾਏ ਆ ਵੀ ਇਹਦੇ ਤੇ ਇੰਨੇ ਕੇਸ ਦਰਜ ਹੋਏ ਪਏ ਆ। ਪੁਲਿਸ ਪ੍ਰਸ਼ਾਸਨ ਕਿਸੇ ਗੱਲ ਤੇ ਆ ਹੀ ਨਹੀਂ ਰਿਹਾ, ਕਿਉਂਕਿ ਨਿਆਂ ਜਿਹੜਾ ਭਗਵੰਤ ਮਾਨ ਸਰਕਾਰ ਜੇ ਤੁਹਾਡੇ ਮੀਡੀਆ ਰਾਹੀਂ ਸੁਣਦੀ ਆ ਤੇ ਜੇ ਉਹ ਕਹਿੰਦਾ ਮੈਂ ਵੀ ਮਸਲੇ ਹੱਲ ਕਰਦਾ, ਤਾਂ ਉਹ ਇੱਥੇ ਇਹਨਾਂ ਥਾਵਾਂ ਤੇ ਆ ਕੇ ਜਾਂ ਕੋਈ ਤੁਹਾਡਾ ਇੱਥੇ ਨੇੜੇ ਦਾ ਕੋਈ MLA ਆ ਜਾਂ ਕੋਈ ਇਹਨਾਂ ਦਾ ਪ੍ਰਧਾਨ ਬਣਾਇਆ, ਉਹ ਆ ਕੇ ਸੁਣੇ, ਹੱਲ ਕਰਾਵੇ। ਜਿਹੋ ਜਿਹੇ ਇਹੋ ਜਿਹੇ ਗੈਂਗ ਆ, ਇਹਨਾਂ ਨੂੰ ਨੱਥ ਪਾਈ ਜਾਵੇ।
ਸਰ, ਜਿੱਦਾਂ ਹੁਣ ਤੁਹਾਡੇ ਬੰਦਿਆਂ ਦੇ ਕੋਲੋਂ 15 ਲੱਖ ਰੁਪਏ ਲਿਆ, ਵੀ ਹੋਰ ਵੀ ਐਸੇ ਕੋਈ ਬੰਦੇ ਹੋਣਗੇ ਜਿਨ੍ਹਾਂ ਨੇ ਤੁਹਾਡੇ ਨਾਲ ਕੋਈ ਰਾਬਤਾ ਕੀਤਾ ਹੋਊਗਾ?
ਹਾਂਜੀ, ਰਾਬਤਾ ਸਾਡੇ ਨਾਲ ਨਹੀਂ ਕੀਤਾ, ਜਿਹੜਾ ਮਕਾਨ ਮਾਲਕ ਆ ਉਹਨਾਂ ਕੋਲੇ ਹੈਗਾ। ਸਾਨੂੰ ਦਿਆਨੰਦ ਚੋਂ ਕੁੜੀਆਂ ਦੇ ਵੀ ਫੋਨ ਆਇਆ ਵੀ ਸਾਡਾ ਵੀ ਅੰਕਲ ਪੈਸੇ ਗਏ ਵੇ ਆ। ਇੱਕ ਪਰਿਵਾਰ ਨੇ ਇੱਥੋਂ ਤਾਈਂ ਅਪਰੋਚ ਵੀ ਕੀਤੀ ਵੀ ਸਾਡਾ ਕਰੋੜ ਰੁਪਈਆ ਇਹਨਾਂ ਦੇ ਕੋਲੇ ਆ। ਬਹੁਤ ਠੱਗੀਆਂ ਮੋਟੀਆਂ ਮੋਟੀਆਂ ਮਾਰੀਆਂ ਵੀਆਂ, ਪਰ ਅਸੀਂ ਗਰੀਬ ਦੇ ਨਾਲ ਜਥੇਬੰਦੀਆਂ ਖੜਦੇ ਹਾਂ, ਅਸੀਂ ਗਰੀਬ ਦੇ ਨਾਲ ਹੀ ਖੜੇ ਹਾਂ। ਜਿੰਨਾ ਚਿਰ ਇਹਨੂੰ ਪੈਸੇ ਨਹੀਂ ਮਿਲਦੇ, ਓਨਾ ਚਿਰ ਅਸੀਂ ਇੱਥੋਂ ਜਾਣ ਵਾਲੇ ਨਹੀਂ।
ਕਿਹੜੇ ਬੰਦੇ ਨੇ ਉਹ, ਕਿਹੜੇ ਭਾਈ ਸਾਹਿਬ ਜਿਨ੍ਹਾਂ ਦੇ ਪੈਸੇ ਆ?
ਗੁਰਵਿੰਦਰ ਸਿੰਘ ਆ ਜੀ।
ਸਰ, ਕਦੋਂ ਦਾ ਇਹ ਮਾਮਲਾ ਸੀਗਾ, ਇਹਦੇ ਬਾਰੇ ਜਾਣਕਾਰੀ ਦਿਓ ਥੋੜੀ ਜਿਹੀ।
2021 ਦਾ ਨਾ, 22 ਦਾ ਜੀ, 2022 ਦਾ।
ਕਿੰਨੇ ਪੈਸੇ ਦਿੱਤੇ ਸੀ ਉਹਨਾਂ ਨੂੰ?
15,40,000।
ਅੱਛਾ, ਤੇ ਉਹ ਚੋਂ ਕਿੰਨੇ ਮੁੜੇ?
ਉਹ 7 ਲੱਖ ਮੁੜਿਆ।
ਅੱਛਾ, ਤੇ ਬਾਕੀ ਫਿਰ ਉਹ ਕੀ ਕਹਿੰਦੇ ਕੀ ਹੈ?
ਦਿੰਦੇ ਨਹੀਂ ਜੀ, ਲਾਰੇ ਲਾਈ ਜਾਂਦੇ ਆ।
ਇਹਦੀ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਨਹੀਂ ਜੀ।
ਅੱਛਾ ਸਰ, ਕੀ ਕਹਿਣਾ ਚਾਹੁੰਦੇ ਤੁਸੀਂ ਵੀ ਇੱਥੇ ਖੜੇ ਹੋ ਨਾਲ ਧਰਨੇ ਦੇ ਵਿੱਚ?
ਅਸੀਂ ਖੜੇ ਆਂ ਜੀ, ਡਟੇ ਆ ਇਹਨਾਂ ਦੇ ਨਾਲ। ਇਹ ਮਜਬੂਰ ਪਰਿਵਾਰ ਆ ਵੀ ਦੁਖੀ ਆ, ਜ਼ਮੀਨ ਵੇਚ ਕੇ ਇਹਨਾਂ ਨੇ ਪੈਸੇ ਦਿੱਤੇ ਆ ਸਾਰੇ, ਠੀਕ ਹੈ। ਹੁਣ ਅਸੀਂ DSP ਸਾਹਿਬ ਨਾਲ ਵੀ ਗੱਲ ਕੀਤੀ, ਸਾਰੀ ਗੱਲਬਾਤ ਹੋਈ ਆ, ਉੱਥੇ ਬੈਠੇ ਆ 2 ਘੰਟੇ। ਉਹਨਾਂ ਨੇ ਵੀ ਕਿਹਾ ਵੀ ਅਸੀਂ ਇਹ ਮਸਲੇ ਦਾ ਹੱਲ ਨਹੀਂ ਕਰ ਸਕਦੇ, ਅਸੀਂ ਪਰਚਾ ਨਹੀਂ ਦੇ ਸਕਦੇ। ਅਸੀਂ ਕਿਹਾ ਜੇ ਤੁਸੀਂ ਨਹੀਂ ਪਰਚਾ ਦੇ ਸਕਦੇ, ਸਾਡੇ ਪ੍ਰਧਾਨ ਸਾਹਿਬ ਕਹਿੰਦੇ ਅਸੀਂ ਬੈਠੇ ਆ, ਡਟੇ ਰਹਾਂਗੇ ਦਿਨ ਰਾਤ, ਅਸੀਂ ਸਾਡਾ ਧਰਨਾ ਹਾਂਜੀ।
ਡਿਪਟੀ ਸਾਹਿਬ ਨੇ ਗੱਲ ਕਹੀ ਹੈ? ਅੱਛਾ, ਵੀ ਕਹਿੰਦੇ ਅਸੀਂ ਪਰਚਾ ਨਹੀਂ ਦੇ ਸਕਦੇ।
ਨਹੀਂ ਕਰਦੇ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਸਭ ਤੋਂ ਪਹਿਲਾਂ ਵੀਰ ਜੀ, ਬਾਕੀ ਤੁਹਾਨੂੰ ਪਹਿਲਾਂ ਬਾਈ ਜੀ ਨੇ ਦੱਸ ਹੀ ਦਿੱਤਾ ਤੇ 3.5 ਸਾਲ ਹੋ ਗਏ ਤਕਰੀਬਨ, ਤੇ ਅਸੀਂ ਬੱਚਿਆਂ ਦੀ ਫਾਈਲ ਲਾਈ ਸੀ ਇਹਨਾਂ ਮੈਡਮ ਕੋਲੇ, ਤੇ ਬਸ ਕੇਰਾਂ ਸਾਨੂੰ 7 ਲੱਖ 16 ਕੁ ਹਜ਼ਾਰ ਰੁਪਈਆ ਦੇਤਾ, ਤੇ ਉਸ ਤੋਂ ਬਾਅਦ ਬਸ ਬਾਈ ਜੀ ਨੇ ਦੱਸਿਆ ਹੀ ਲਾਰੇ ਲੱਪੇ। ਹਾਂਜੀ ਹਾਂਜੀ ਵੀਰ ਜੀ, ਪੈਲੀ ਵੇਚ ਕੇ ਬਾਕੀ ਸਭ ਕੁਛ ਹੀ ਵਿਕ ਗਿਆ, ਕੁਛ ਵੀ ਨਹੀਂ ਰਿਹਾ।
ਤੁਸੀਂ ਪਹਿਲੀ ਵੇਚ ਕੇ ਦਿੱਤੇ ਪੈਸੇ? ਤੇ ਕੋਈ ਨਾ ਵੀਜ਼ਾ ਆਇਆ ਤੇ ਨਾ ਪੈਸੇ ਮੁੜੇ।
ਹਾਂਜੀ, ਨਹੀਂ ਜੀ, ਕੁਛ ਵੀ ਨਹੀਂ, ਬਸ ਠੱਗੀ ਮਾਰੀ ਇੱਕ।
ਹੁਣ Immigration Agent ਜਿਹੜੀ ਇੰਦਰਜੀਤ ਕੌਰ ਹੈ, ਉਹ ਜਿਨ੍ਹਾਂ ਦੇ ਮਕਾਨ ਦੇ ਵਿੱਚ ਰਹਿ ਰਹੇ ਆ, ਉਹ ਮਾਤਾ ਜੀ ਵੀ ਸਾਡੇ ਨਾਲ ਨੇ, ਉਹਨਾਂ ਦਾ ਵੀ ਕਹਿੰਦੇ ਕਿਰਾਇਆ ਨਹੀਂ ਦਿੱਤਾ ਕਾਫੀ ਦੇਰ ਤੋਂ। ਮਾਤਾ ਜੀ, ਇਹ ਜਿਹੜੀ ਇੰਦਰਜੀਤ Agent ਹੈਗੇ ਨੇ, ਉਹ ਤੁਹਾਡੇ ਕਿਰਾਏ ਤੇ ਰਹਿ ਰਹੇ, ਕਿੰਨੀ ਦੇਰ ਤੋਂ ਰਹਿ ਰਹੇ ਆ?
ਹਾਂਜੀ, ਸਾਡੇ ਰਹਿ ਰਹੇ 2020 ਤੋਂ।
ਅੱਛਾ ਜੀ।
ਹਾਂਜੀ, ਨਵੰਬਰ 2020 ਤੋਂ।
ਅੱਛਾ, ਤੇ ਇਹ ਤੁਹਾਨੂੰ ਕਿਰਾਇਆ ਟਾਈਮ ਸਿਰ ਦੇ ਰਹੇ ਆ ਜਾਂ ਕਿੱਦਾਂ?
ਨਹੀਂ, ਮੈਂ 2-3 ਮਹੀਨੇ ਤਾਂ, 2-3 ਸਾਲ ਤਾਂ ਦਿੱਤੇ ਨੇ।
ਹੂੰ
ਜਿਹੜਾ ਹੁਣ ਇਹ ਪਿਛਲਾ ਸਾਲ ਗਿਆ ਵਾ 24 ਦਾ, ਉਦੋਂ ਦਾ ਮੈਨੂੰ ਕਿਰਾਇਆ ਨਹੀਂ ਸਹੀ ਆ ਰਿਹਾ ਸੀਗਾ ਤੇ 1,22,000 ਰੁਪਇਆ ਅਗਸਤ ਦੇ ਵਿੱਚ ਇਹਨੇ ਲਵੀ ਮੇਰਾ ਪੈਂਡਿੰਗ ਸੀ ਇਹਦੇ ਕੋਲ ਤੇ ਇਹਨੇ ਲੜਾਈ ਝਗੜਾ ਕੀਤਾ ਮੇਰੇ ਨਾਲ।
ਹੂੰ ਹੂੰ ਹੂੰ
ਤੇ ਫਿਰ ਅਸੀਂ ਚੌਂਕੀ ਥਾਣੇ ਗਏ ਤੇ ਅਸੀਂ ਕਿਹਾ ਲੈ ਵੀ ਸਾਡਾ 1,22,000 ਰੁਪਇਆ ਪੈਂਡਿੰਗ ਹੈ। ਉਹਨਾਂ ਨੇ ਰਾਜੀਨਾਮਾ ਕਰਾ ਕੇ 20-20 ਹਜ਼ਾਰ ਦੀਆਂ ਕਿਸ਼ਤਾਂ ਕਰਾਤੀਆਂ ਸਾਨੂੰ।
ਅੱਛਾ ਜੀ, ਫਿਰ ਕਿੰਨੇ ਪੈਸੇ ਆਏ ਤੁਹਾਨੂੰ ਉਹ 'ਚੋਂ?
ਹਾਂਜੀ, ਉਹਦੇ ਚੋਂ ਮੈਨੂੰ 10,000 ਇੱਕ ਆਇਆ ਬਸ ਜੀ।
ਅੱਛਾ, ਬਸ ਫਿਰ ਉਸ ਤੋਂ ਬਾਅਦ ਉਹ ਵੀ ਮੁੱਕਰ ਗਏ?
ਹਾਂਜੀ, ਉਹ ਨਹੀਂ ਜੀ, ਸਾਡੇ ਤੇ ਉਲਟਾ ਕੇਸ ਹੀ ਪਾ ਦਿੱਤਾ ਇਹਨੇ।
ਅੱਛਾ, ਇਹਨੇ ਕੋਰਟ ਕੇਸ ਕਰਤਾ?
ਹਾਂਜੀ, ਸਾਡੇ ਤੇ ਕਰਤਾ ਕਿ ਲੈ ਵੀ ਸਾਨੂੰ ਜ਼ਬਰਦਸਤੀ ਕੱਢ ਰਹੇ ਆ ਤੇ ਸਾਡੇ ਤੋਂ ਜ਼ਿਆਦਾ ਕਿਰਾਇਆ ਮੰਗ ਰਹੇ ਆ। ਤੇ ਹਜੇ ਕਿ ਮੇਰਾ ਸਾਰਾ ਆਨਲਾਈਨ ਕਰਾਇਆ ਜਾਂਦਾ ਸੀ, ਮਤਲਬ ਬਣਾ ਕੇ ਤੇ ਭੇਜਦੀ ਸੀ ਮੈਂ ਇਹਨੂੰ, ਤੇ ਮੀਟਰ ਦਾ ਵੀ ਮੈਂ ਆਨਲਾਈਨ ਹੀ ਇਹਨੂੰ ਭੇਜਦੀ ਹੁੰਦੀ ਸੀ ਕਿ ਲੈ ਵੀ ਇੰਨੇ ਤੇਰੀ ਰੀਡਿੰਗ ਆ ਗਈ ਤੇ ਇੰਨਾ ਮੈਂ ਤੇਰੇ ਤੋਂ ਬਿਜਲੀ ਦਾ ਬਿੱਲ ਲੈਣਾ।
ਠੀਕ ਹੈ, ਤੇ ਫਿਰ ਹੁਣ ਕੋਈ ਮਾੜਾ ਮੋਟਾ ਕੋਈ ਪੁਲਿਸ ਕੋਲ ਸ਼ਿਕਾਇਤ ਕੀਤੀ ਤੁਸੀਂ ਇਹਨਾਂ ਦੀ?
ਹਾਂਜੀ, ਕਿੰਨੀ ਵਾਰ ਦਰਖਾਸਤਾਂ ਲਿਖ ਕੇ ਆਏ ਆ ਤੇ ਪਰ ਪੁਲਿਸ ਵਾਲੇ ਕਹਿੰਦੇ ਹੁਣ ਸਾਡੇ ਹੱਥ ਨਹੀਂ ਹੈਗਾ, ਤੁਹਾਡੇ ਕੇਸ ਚੱਲ ਰਹੇ ਆ ਤੇ ਲੈ ਵੀ ਸਾਡੇ ਹੱਥ ਕੁਛ ਨਹੀਂ ਹੈਗਾ।
ਅੱਛਾ, ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਲੈ ਵੀ ਸਾਡਾ ਘਰ ਖਾਲੀ ਕਰਾਇਆ ਜਾਵੇ ਤੇ ਸਾਡਾ ਜਿਹੜਾ ਪੈਂਡਿੰਗ ਹੈ, ਸਾਡਾ ਜੋ ਵੀ ਕਿਰਾਇਆ ਹੈ, ਸਾਡਾ ਬਿਜਲੀ ਦਾ ਬਿੱਲ ਹੈ, ਉਹ ਸਾਰਾ ਦਵਾਇਆ ਜਾਵੇ।
ਠੀਕ ਹੈ ਜੀ।
ਹਾਂਜੀ।
ਸੋ ਤੁਸੀਂ ਸੁਣਿਆ ਵੀ ਜਿਹੜਾ ਡਿਫਾਲਟਰ ਹੈ ਤੇ ਉਹ ਡਿਫਾਲਟਰ ਹੀ ਹੈ, ਉਹ ਚਾਹੇ ਲੋਕਾਂ ਕੋਲੋਂ Immigration ਦੇ ਨਾਮ ਤੇ ਪੈਸੇ ਠੱਗਣ ਦਾ ਮਾਮਲਾ ਹੋਵੇ ਜਾਂ ਜਿੱਥੇ ਉਹ ਰੈਂਟ ਤੇ ਰਹਿ ਰਹੇ ਨੇ ਉਹਨਾਂ ਦਾ ਕਿਰਾਇਆ ਨਾ ਦੇਣਾ, ਇਹ ਵੀ ਇੱਕ ਠੱਗੀ ਹੀ ਹੈ। ਸੋ ਲੋਕਾਂ ਨੂੰ ਅਪੀਲ ਹੈ ਵੀ ਤੁਸੀਂ ਇਹੋ ਜਿਹੇ ਠੱਗਾਂ ਤੋਂ ਬਚ ਕੇ ਰਹੋ। ਹੁਣ ਇਸ ਮੈਟਰ ਦੇ ਵਿੱਚ ਥਾਣਾ SHO Bhupinder Singh ji ਦਾ ਕੀ ਕਹਿਣਾ ਆ ਤੇ ਗੱਲਬਾਤ ਕਰ ਲੈਂਦੇ ਆ। ਸਰ, ਇਹ ਇੱਕ Immigration ਵਾਲੀ ਲੇਡੀਜ਼ ਦੇ ਘਰ ਦੇ ਬਾਹਰ ਇੱਕ ਧਰਨਾ ਲਗਾਇਆ ਕਿਸਾਨਾਂ ਵੱਲੋਂ, ਤੇ ਕੀ ਮੈਟਰ ਸੀਗਾ ਇਹ?
ਇਹਦੇ 'ਚ ਇਸ ਤਰ੍ਹਾਂ ਸੀਗਾ ਵੀ ਇੰਦਰਜੀਤ ਕੌਰ ਜਿਹੜੀ ਸਾਡੇ ਏਰੀਏ ਵਿੱਚ ਰਹਿ ਰਹੀ ਹੈ ਤੇ ਪਲੱਸ ਇਹਦਾ ਜਿਹੜਾ Immigration ਦਾ ਆਫਿਸ ਹੋਏਗਾ ਥਾਣਾ ਮਾਡਲ ਟਾਊਨ 'ਚ ਪੈਂਦਾ, ਤੇ ਜਿਹੜੇ ਕੰਪਲੇਂਟੈਂਟ ਨੇ ਉਹ ਰਹਿਣ ਵਾਲੇ ਮੋਗੇ ਡਿਸਟ੍ਰਿਕਟ ਦੇ ਹੈਗੇ ਆ।
ਅੱਛਾ ਜੀ, ਹਾਂਜੀ,
ਸਿਰਫ ਸਾਡਾ ਤਾਂ ਇਹੀ ਹੈ ਵੀ ਉਹ ਰਹਿ ਸਾਡੇ ਏਰੀਏ 'ਚ ਰਹੀ ਹੈ, ਉਹਦੇ ਕਰਕੇ ਉਹਨਾਂ ਦਾ Immigration ਦਾ ਪੈਸਿਆਂ ਦਾ ਆਪਸੀ ਲੈਣ ਦੇਣਾ, ਉਹਦੇ ਸਬੰਧ 'ਚ ਉਹ ਦੇ ਨਹੀਂ ਰਹੀ ਤੇ ਇਹਨਾਂ ਨੇ ਉਹ ਪ੍ਰੋਟੈਸਟ ਕਰ ਰਹੇ ਆ।
ਹਾਂ ਜੀ। ਸਰ, ਕੋਈ ਪੁਲਿਸ ਦੀ ਕਾਰਵਾਈ ਬਣਦੀ ਹੈ ਇਹ 'ਚ?
ਪੁਲਿਸ ਕਾਰਵਾਈ ਬਣਦੀ, ਉਹਨੂੰ ਸਮਝਾਇਆ ਵੀ ਜਿਹੜਾ ਉਹਨਾਂ ਦਾ ਲੈਣ ਦੇਣ ਹੋਇਆ ਉਹ ਮੋਗੇ ਹੋਇਆ, ਉੱਥੇ ਉਹਨਾਂ ਨੇ ਪੈਸੇ ਦੇ ਅਕਾਊਂਟ 'ਚ ਪਾਏ ਨੇ, ਪਲੱਸ ਜਿੱਥੇ ਇਹਦਾ ਆਫਿਸ ਹੋਏਗਾ ਮਾਡਲ ਟਾਊਨ ਥਾਣੇ, ਵੀ ਉੱਥੇ ਜਾ ਕੇ ਆਪਣੀ ਚਾਰਾਜੋਈ ਕਰਨ, ਆਪਣਾ ਜੋ ਕਾਨੂੰਨੀ ਕਾਰਵਾਈ ਕਰਵਾਉਣ ਜੀ।
ਠੀਕ ਹੈ ਜੀ, ਧੰਨਵਾਦ। ਸੋ ਤੁਸੀਂ ਸੁਣਿਆ ਆ ਵੀ SHO ਸਾਹਿਬ ਨੇ ਜੋ ਗੱਲ ਕਹੀ ਹੈ ਵੀ ਜਿਹੜੀ ਕਾਰਵਾਈ ਬਣਦੀ ਉਹ ਥਾਣਾ ਮਾਡਲ ਟਾਊਨ ਦੀ ਬਣਦੀ ਹੈ, ਪਰ ਸਾਡੇ ਏਰੀਆ 'ਚ ਸਿਰਫ ਉਹ ਰਹਿ ਰਹੀ ਹੈ। ਜੋ ਵੀ ਇਹਨਾਂ ਦਾ ਲੈਣ ਦੇਣ ਹੈਗਾ ਆ, ਉਹ ਜਾਂ ਤਾਂ ਥਾਣਾ ਮਾਡਲ ਟਾਊਨ ਦੀ ਪੁਲਿਸ ਕਰੇਗੀ ਤੇ ਜਾਂ ਇਹ ਆਪਸੀ ਬਹਿ ਕੇ ਜੇ ਇਹਨਾਂ ਦੀ ਕੋਈ ਸੈਟਿੰਗ ਹੁੰਦੀ ਹੈ ਤਾਂ ਹੋ ਸਕਦੀ ਹੈ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਤੇ ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।